ਸਮਰਾਲਾ ਦੇਸ਼ ਦੁਰਗਾ ਮਾਤਾ ਮੰਦਿਰ ਦੇ ਵਿੱਚ ਭਗਵਾਨ ਵਿਸ਼ਨੂੰ ਜੀ ਦੇ 6ਵੇਂ અવਤਾਰ ਭਗਵਾਨ ਸ੍ਰੀ ਪਸ਼ੂਰਾਮ ਜੀ ਦੀ ਜਨਮ ਦਿਵਸ ਮੌਕੇ ਬ੍ਰਾਹਮਣ ਸਭਾ ਯੂਵਾ ਮੋਰਚਾ ਤੇ ਸ੍ਰੀ ਬ੍ਰਾਹਮਣ ਸਭਾ ਸਮਰਾਲਾ ਦੇ ਵੱਲੋਂ ਧੂਮ ਧਾਮ ਦੇ ਨਾਲ ਦਿਨ ਮਨਾਇਆ ਗਿਆ ਇਸ ਮੌਕੇ ਸਭ ਤੋਂ ਪਹਿਲਾਂ ਭਗਵਾਨ ਦੀ ਮੂਰਤੀ ਨੂੰ ਇਸ਼ਨਾਨ ਕਰਵਾ ਕੇ ਪੂਜਾ ਅਰਚਨਾ ਕੀਤੀ ਗਈ ਜਿਸ ਤੋਂ ਬਾਅਦ ਸਮਾਜ ਦੀ ਭਲਾਈ ਦੇ ਲਈ ਹਵਨ ਯੱਗ ਕਰਵਾਇਆ ਤੇ ਪੂਰੇ ਸਮਾਜ ਦੇ ਵੱਲੋਂ ਪੂਰਨ ਅਹੋਤੀ ਪਾਈ ਗਈ ਤੇ ਅਟੁੱਟ ਲੰਗਰ ਵਰਤਿਆ ਇਸ ਮੌਕੇ ਸ੍ਰੀ ਬ੍ਰਾਹਮਣ ਸਭਾ ਯੂਵਾ ਮੋਰਚਾ ਦੇ ਪ੍ਰਧਾਨ ਪ੍ਰਵੀਨ ਸ਼ਰਮਾ ਦਾ ਕਹਿਣਾ ਹੈ ਕਿ ਸਮੂਹ ਬ੍ਰਾਹਮਣ ਸਮਾਜ ਵੱਲੋਂ ਭਗਵਾਨ ਸ਼੍ਰੀ ਪਰਸ਼ੂਰਾਮ ਜੰਤੀ ਤੇ ਮੌਕੇ ਤੇ ਮੰਦਰ ਦੇ ਸੰਚਾਲਕ ਬਾਬਾ ਸ਼ੀ ਯਗਨਾ ਜੀ ਦੇ ਅਗਵਾਈ ਹੇਠ ਬੜੇ ਹੀ ਊਮਤਾਮ ਦੇ ਨਾਲ ਦਿਨ ਮਨਾਇਆ ਗਿਆ ਤੇ ਇੱਥੇ ਸਮੂਹ ਬ੍ਰਾਹਮਣ ਸਮਾਜ ਦੇ ਵੱਲੋਂ ਸ਼ਹਿਰ ਨਿਵਾਸੀਆਂ ਦੇ ਨਾਲ ਰਲ ਕੇ ਸਭ ਤੋਂ ਪਹਿਲਾ ਸਵੇਰੇ ਹਵਨ ਯੱਗ ਕਰਵਾਇਆ ਗਿਆ ਭਗਵਾਨ ਦੀ ਅਰਚਨਾ ਹੋਈ ਹੈ ਭਗਵਾਨ ਦਾ ਗੁਣगान ਕੀਤਾ ਗਿਆ ਤੇ ਉਸ ਤੋਂ ਬਾਅਦ ਅਟੁੱਟ ਲੰਗਰ ਵਰਤਿਆ ਸਭ ਤੋਂ ਪਹਿਲਾਂ ਤਾਂ ਜੀ ਭਗਵਾਨ ਪਸ਼ੂਰਾਮ ਜੀ ਦੇ ਜਨਮ ਉਤਸਵ ਤੇ ਮੈਂ ਸਮੂਹ ਲਕਾਈ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਨਾਲ ਹੀ ਜਿਵੇਂ ਜੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਧੜੇਬੰਦੀਆਂ ਚੱਲਦੀਆਂ ਨੇ ਐਵੇਂ ਪਿਛਲੇ ਕੁਝ ਸਾਲਾਂ ਤੋਂ ਸਮਰਾਲੇ ਦੇ ਵਿੱਚ ਵੀ ਬ੍ਰਾਹਮਣ ਸਭਾ ਦੇ ਵਿੱਚ ਵੀ ਐਵੇਂ ਇਹਦੇ ਕੁਝ ਦੇਖਣ ਨੂੰ ਮਿਲਦਿਆਂ ਸੀ ਪਰ ਇਸ ਵਾਰ ਇਹ ਬਹੁਤ ਹੀ ਖੁਸ਼ਕਿਸਮਤੀ ਵਾਲਾ ਮੌਕਾ ਆ ਜਿਹਦੇ ਵਿੱਚ ਸਮੂਹ ਜਿਹੜਾ ਵੀ ਇਲਾਕੇ ਦਾ ਬ੍ਰਾਹਮਣ ਸਮਾਜ ਆ ਮੈਂ ਕਹੂੰਗਾ ਉਹ ਸਾਰੇ ਇਕੱਠੇ ਹੋ ਕੇ ਇਸ ਵਾਰ ਜੋ ਭਗਵਾਨ ਦਾ ਪਰਵ ਮਨਾ ਰਹੇ ਨੇ ਬਹੁਤ ਵਧੀਆ ਸਨੇਹਾ ਹੈ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾ ਧਾਰਮਿਕ ਸੰਸਥਾਵਾਂ ਦੇ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਆਪਸੀ ਝੜੇਬੰਦੀਆਂ ਜਿਹੜੀ ਉਹ ਖਤਮ ਕਰੋ ਭਗਵਾਨ ਦਾ ਨਾਮ ਲਓ ਰਲ ਮਿਲ ਕੇ ਲਓ ਸਮਾਜ ਦੀ ਭਲਾਈ ਦੀ ਕਾਮਨਾ ਕਰੋ ਜੈ ਪਸ਼ੂਰਾਮ ਜੈ ਸ਼ਿਦਾਮ ਜੀ ਮੈਂ ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਬ੍ਰਾਹਮਣ ਯੂਵਾ ਮੋਰਚਾ ਤੇ ਬ੍ਰਾਹਮਣ ਸਭਾ ਸਮਰਾਲਾ ਨੂੰ ਦਿੰਦਾ ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਕੀਤਾ ਇੱਥੇ ਸਮਰਾਲੇ 'ਚ ਇਹ ਬਹੁਤ ਛੋਟਾ ਪ੍ਰੋਗਰਾਮ ਹੁੰਦਾ ਸੀ ਅੱਜ ਇਹਨਾਂ ਨੇ ਸਾਰਿਆਂ ਨੇ ਰਲ ਕੇ ਬਹੁਤ ਵੱਡਾ ਪ੍ਰੋਗਰਾਮ ਕੀਤਾ ਭਗਵਾਨ ਪਸ਼ੂਰਾਮ ਜੀ ਵਿਸ਼ਨੂੰ ਭਗਵਾਨ ਦੇ 6ਵੇਂ ਅਵਤਾਰ ਸੀਗੇ ਅੱਜ ਮੈਨੂੰ ਆਪਣੇ ਸਾਰੇ ਭਰਾਵਾਂ 'ਚ ਉਹੀ ਅਵਤਾਰ ਵਾਲਾ ਰੂਪ ਦਿਖਣ ਲੱਗ ਗਿਆ ਕਿ ਹੁਣ ਅਸੀਂ ਫੇਰ ਜਿਹੜੇ ਅਸੀਂ ਕਮਜ਼ੋਰ ਸੀਗੇ ਉਹ ਸਾਡਾ ਸਾਰਿਆਂ ਦਾ ਮਨੋਬਲ ਵਧਿਆ ਵਾ ਤੇ ਸਾਡੀ ਤਾਕਤ ਵਧੀ ਆ ਜਿਹੜੇ ਸਾਡੇ ਸਾਰੇ ਭਰਾ ਇਕੱਠੇ ਹੋ ਕੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਕੀਤਾ ਹੈ ਵਧਾਈ ਦੇ ਪਾਤਰ ਨੇ ਮੈਂ ਆਪਣੇ ਸ਼ਹਿਰ ਤੇ ਦੇਸ਼ ਵਾਸੀਆਂ ਨੂੰ ਭਗਵਾਨ ਪਸ਼ੂਰਾਮ ਜੀ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਾ ਦਿੰਦਾ ਸਾਰਿਆਂ ਨੂੰ ਇਦਾਂ ਹੀ ਕਹਿਣਾ ਕਿ ਆਪਣੇ ਭਾਈਚਾਰੇ 'ਚ ਵੱਧ ਚੜ ਕੇ ਹਿੱਸਾ ਲਓ ਜਿਹੜੇ ਸਨਾਤਨ ਦੇ ਪ੍ਰੋਗਰਾਮ ਹੁੰਦੇ ਨੇ ਉਹਨਾਂ 'ਚ ਵੱਧ ਚੜ ਕੇ ਆਪਣੇ ਇੱਕ ਦੂਜੇ ਭਰਾਵਾਂ ਦਾ ਸਾਥ ਦਿਓ ਭਗਵਾਨ ਪਰਸ਼ੂਰਾਮ ਜੀ ਦੀਆਂ ਜਨਮotsਵੀਆਂ ਅੱਜ ਸਾਰੇ ਹੀ ਬ੍ਰਾਹਮਣ ਸਮਾਜ ਸਾਰੇ ਹੀ ਹਿੰਦੂ ਸਮਾਜ ਨੂੰ ਸਨਾਤਨੀਆਂ ਨੇ ਲੱਖ ਲੱਖ ਵਧਾਈਆਂ ਦੰਨਿਆ ਜੀ ਭਗਵਾਨ ਪਰਸ਼ੂਰਾਮ ਜੀ ਦੇ ਜਨਮotsਵ ਦੇ ਉੱਪਰ ਬੋਲ ਪਰਸ਼ੂਰਾਮ ਭਗਵਾਨ ਕੀ ਜੈ ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਸਾਨੂੰ ਅੱਜ ਨਸੀਬ ਹੋਇਆ ਪਰਸ਼ੂਰਾਮ ਜੀ ਭਗਵਾਨ ਨਾਰਾਇਣ ਦੇ 6ਵੇਂ ਅਵਤਾਰ ਜਿਨ੍ਹਾਂ ਦਾ ਜਨਮotsਵ ਅੱਜ ਸ਼੍ਰੀ ਦੁਰਗਾ ਮੰਦਰ ਸੰਗਰਾੜਾ ਦੇ ਵਿੱਚ ਸਭ ਬ੍ਰਾਹਮਣ ਸਮਾਜ ਔਰ ਸਾਰੇ ਹੀ ਸਮਾਜ ਦੇ ਨਾਲ ਸਮਰਾਲਾ ਸ਼ਹਿਰ ਦੇ ਲੋਕਾਂ ਦੇ ਨਿਵਾਸੀਆਂ ਦੇ ਨਾਲ ਸਰਬਸਾਂਝਾ ਪ੍ਰੋਗਰਾਮ ਦੁਰਗਾ ਮੰਦਰ ਵਿੱਚ ਕਰਵਾਇਆ ਗਿਆ ਹੈ ਹੁਣੇ-ਹੁਣੇ ਹਵਨ ਹੋ ਕੇ ਹਟਿਆ ਹੈ ਜੀ ਔਰ ਬਹੁਤ ਹੀ ਵਧੀਆ ਵੱਧ ਇਕੱਠ ਦੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚੇ ਨੇ ਸਾਰੇ ਭਗਵਾਨ ਪਰਸ਼ੂਰਾਮ ਨੂੰ ਪ੍ਰਣਾਮ ਕਰਨ ਵਾਲੇ ਅੱਜ ਇੱਥੇ ਜਿਨ੍ਹਾਂ ਨੇ ਸਭ ਨੇ ਆਪਣੀ ਹਾਜ਼ਰੀ ਦਿਲਵਾਈ ਹੈ ਸਾਰਿਆਂ ਦਾ ਇੱਥੇ ਆਉਣ ਤੇ ਬ੍ਰਾਹਮਣ ਸਮਾਜ ਜੁਬਾ ਮੋਰਚਾ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ ਜੀ ਆਇਆਂ ਨੂੰ ਆਖਦੇ ਹਾਂ ਜਿਨ੍ਹਾਂ ਨੇ ਆਪਣੇ ਧਰਮੇ ਰਜ਼ੀਵੇਂ ਕੱਢ ਕੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਦੇ ਵਿੱਚ ਆਪਣੀ ਹਾਜ਼ਰੀ ਲਗਾਈ। ਕੀ ਕਹਣਾ ਤੁਹਾਨੂੰ ਜੀ ਜਨਮ ਦਿਨ ਅੱਜ বিষ্ণੂ ਜੀ ਦੇ ਛੱਟੇ અવਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਦਿਨ ਬੜੀ ਧੂਮਤਾਮ ਨਾਲ ਦੁਰਗਾ ਮੰਦਿਰ ਸਮਰਾਲਾ ਵਿੱਚ ਮਨਾਈ ਗਈ ਹੈ ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਰਾਜਨੀਤਾ ਸ਼ਹਿਰ ਨਵਾਸੀ ਬ੍ਰਾਹਮਣ ਸੁਭਾਜ ਪਹੁੰਚਿਆ ਹੈ ਅਸੀਂ ਸਭ ਦਾ ਸਭ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਭ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਹਿੰਦੇ ਆ ਵੀ ਕਿਵੇਂ ਅੱਜ ਆਪਾਂ ਇਹ ਜਾ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ ਮਨਾਇਆ ਹਰੇਕ ਸਾਲ ਆਪਾਂ ਇਸੇ ਤਰ੍ਹਾਂ ਕਰ ਮਨਾਈਏ ਆਪਾਂ ਬ੍ਰਾਹਮਣ ਸਮਾਜ ਨੂੰ ਤੇ ਸਨਾਤਨ ਸਮਾਜ ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਕਰੀਆਂ ਜੋ ਚੱਲ ਰਹੀਆਂ ਅੱਜ ਕੱਲ੍ਹ ਹਨੇਰੀਆਂ ਵੀ ਉਹਨਾਂ ਤੋਂ ਬਚਿਆ ਜਾ ਸਕੇ ਪਰ ਪਸ਼ੂਰਾਮ ਮਹਾਰਾਜ ਕੀ ਜੈ ਬ੍ਰਾਹਮਣ ਸਮਾਜ ਦੇ ਸਭ ਤੋਂ ਵੱਡੇ ਗੁਰੂ ਸ਼੍ਰੀ ਪਸ਼ੂਰਾਮ ਜੀ ਦੀ ਜਨਮ ਦਿਨ ਅੱਜ ਸਮਰਾਲਾ ਦੁਰਗਾ ਸ਼ਕਤੀ ਮੰਦਿਰ ਵਿਖੇ ਪਹੁੰਚ ਕੇ ਮਨ ਨੂੰ ਬੜੀ ਖੁਸ਼ੀ ਤੇ ਪ੍ਰਸੰਤਾ ਹੋਈ ਵੀ ਜਿਹੜਾ ਬ੍ਰਾਹਮਣ ਸਮਾਜ ਆ ਲੋਕਾਂ ਦੇ ਬਖਰੇਮਿਆਂ ਦੇ ਬਾਵਜੂਦ ਉਹਨਾਂ ਦੇ ਵਿੱਚ ਫੁੱਟ ਪਾਉਣ ਦੇ باوجود ਅੱਜ ਵੀ ਸਮਰਾਲਾ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਮੁੱਚਾ ਸਮਰਾਲਾ ਦੇ ਬ੍ਰਾਹਮਣ ਸਮਾਜ ਪਰਸ਼ੂਰਾਮ ਨੂੰ ਪਿਆਰ ਕਰਨ ਵਾਲੇ ਲੋਕ 71 ਨੇ ਇਕੱਠੇ ਨੇ ਇਕਜੁੱਟ ਹੋ। ਜਿਹੜੀ ਇਸ ਚੀਜ਼ ਦਾ ਅੱਜ ਇੱਥੇ ਇਕੱਠੇ ਹੋ ਕੇ ਪਿਛਲੇ ਸਾਲ ਵੀ ਅਸੀਂ ਇੱਥੇ ਪਰਸ਼ੂਰਾਮ ਜਨਮ ਦਿਤੀ ਤੇ ਆਏ ਸੀ ਆਇਦ ਕੀ ਵੀ ਆਏ ਆ। ਪਿਛਲੇ ਸਾਲ ਨਾਲੋਂ ਆਇਦ ਕੀ ਉਤਸ਼ਾਹ ਨੌਜਵਾਨਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਆਉਣ ਵਾਲਾ ਸਮਾਂ ਹਿੰਦੂ ਸਮਾਜ ਲਈ ਇੱਕ ਚੰਗੀ ਸੇਧ ਦਾ ਕਾਰਨ ਹੈ ਅੱਜ ਕਿਉਂ ਪਹਿਲਗਾਮਾ ਦੇ ਵਿੱਚ ਹਿੰਦੂ ਨੌ ਨੂੰ ਪੁੱਛ-ਪੁੱਛ ਕੇ ਮਾਰਿਆ ਜਾਂਦਾ ਕਿਉਂ ਹਿੰਦੂ ਸਮਾਜ ਇੱਕ ਆਪਣੇ ਆਪ ਦੇ ਵਿੱਚ ਵਿਦਵਾਨ ਹੈ ਜਿਵੇਂ ਪਰਸ਼ੂਰਾਮ ਕਹਿਣ ਨਹੀਂ ਤੇ ਕਰਨੀ ਦੇ ਪ੍ਰਤੱਖ ਸੀਗੇ ਅੱਜ ਜੇ ਇੱਕ ਆਗਿਆਕਾਰ ਪੁੱਤਰ ਹੋਣ ਦਾ ਸਬੂਤ ਦਿੱਤਾ ਤਾਂ ਉਹ ਪਰਸ਼ੂਰਾਮ ਜੀ ਨੇ ਦਿੱਤਾ ਉਹਨਾਂ ਦੇ ਪਰਸ਼ੂਰਾਮ ਜੀ ਦੇ ਪੂਜਨੀਯ ਫਾਜ਼ਲ ਸਾਹਿਬ ਨੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਤੇ ਆਪਣੀ ਮਾਤਾ ਦਾ ਸਿਰ ਕਲਮ ਕਰ ਦੋ ਉਹਨਾਂ ਨੇ ਦੂਸਰਾ ਬੋਲ ਨਹੀਂ ਕਹਾਇਆ ਤੇ ਉਹਨਾਂ ਦਾ ਸਿਰ ਕਲਮ ਕਰਤਾ ਉਹਨਾਂ ਨੇ ਕਿਹਾ ਵੀ ਮੇਰੇ ਦੂਸਰੇ ਪੁੱਤਰਾਂ ਨੇ ਮੇਰੀ ਗੱਲ ਨਹੀਂ ਮੰਨੀ ਉਹਨਾਂ ਚਾਰਾਂ ਪੁੱਤਰਾਂ ਦਾ ਵੀ ਸਿਰ ਕਲਮ ਕਰ ਦੋ ਤੇ ਉਹਨਾਂ ਨੇ ਪਰਸ਼ੂਰਾਮ ਜੀ ਨੇ ਦੂਜੀ ਵਾਰ ਨਹੀਂ ਕਹਾਇਆ ਆਪਣੇ ਪਿਓ ਦੇ ਆਗਿਆਕਾਰੀ ਹੋਣ ਦਾ ਸਬੂਤ ਦਿੱਤਾ ਉਸ ਤੋਂ ਬਾਅਦ ਉਹਨਾਂ ਦੇ ਪਿਓ ਨੇ ਕਿਹਾ ਮੈਂ ਤੁਹਾਡੀ ਆਗਿਆਕਾਰੀ ਤੋਂ ਪਰਸਾਨਾ ਜੋ ਕੁਝ ਮੰਗੜਾ ਮੰਗ ਲਓ ਉਹ ਕਹਿੰਦੇ ਜੀ ਮੰਗਦਾ ਵੀ ਮੇਰੀ ਮਾਂ ਨੂੰ ਵੀ ਜੀਵਤ ਕਰ ਦਿਓ ਮੇਰੇ ਜਿਹੜੇ ਵੀ ਭਾਈ ਨੇ ਉਹਨਾਂ ਨੂੰ ਵੀ ਜੀਵਤ ਕਰ ਦਿਓ ਇਸ ਗੱਲ ਦਾ ਉਹਨਾਂ ਨੇ ਆਪਣਾ ਪਿਆਰ ਮਾਂ ਪ੍ਰਤੀ ਵੀ ਦਿਖਾਤਾ ਤੇ ਆਪਣਾ ਪਿਆਰ ਜਿਹੜਾ ਪਿਓ ਦੇ ਪ੍ਰਤੀ ਵੀ ਦਿਖਾਤਾ ਸੋ ਇਹੋ ਜਿਹੇ ਸਾਨੂੰ ਜਿਹੜੇ ਦੇਵਤੇ ਮਿਲੇ ਨੇ ਪਰਸ਼ੂਰਾਮ ਜੀ ਵਰਗੇ ਸਾਨੂੰ ਉਹਨਾਂ ਦੀ ਸੇਧ ਆ ਹਿੰਦੂ ਸਮਾਜ ਨੂੰ ਸਾਰਿਆਂ ਨੂੰ ਇੱਕਜੁੱਟ ਹੋ ਕੇ ਇੱਕਜੁੱਟ ਸਾਰਿਆਂ ਨੂੰ ਇਕੱਤਰ ਹੋ ਕੇ Hindu samaj ਦੀ ਰੱਖਿਆ ਕਰਨੀ ਚਾਹੀਦੀ ਆ ਅੱਜ ਬਾਕੀ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ Hindu ਸੇਫ ਨਹੀਂ ਜਦੋਂ ਵੀ ਪੰਜਾਬ ਦੇ ਵਿੱਚ ਅਟੈਕ ਹੁੰਦਾ Hindu ਤੇ ਹੁੰਦਾ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਜਿਹੜਾ ਇਹ ਸਮੱਸਿਆ ਤੋਂ ਅਸੀਂ ਨਜਾਤ ਪਾ ਸਕਦੇ ਆ ਐਵੇਂ ਲੱਗੀ ਪਾਣੇ ਦੇ ਪਿੱਛੇ ਨਾ ਚੱਲਦੇ ਫਰੀ ਚੱਲੋ ਵੀ ਅਸੀਂ ਲੱਗੀਆਂ Hindu samaj ਸਭ ਤੋਂ ਉੱਪਰ ਸਮਾਜ ਆ ਆਪਣੀ ਜਿਹੜੀ ਅਹਿਮੀਅਤ ਪਹਿਚਾਣੋ ਹਿੰਦੂ ਇਕਤਾ ਜ਼ਿੰਦਾਬਾਦ ਤੇ ਪਾਸ਼ੂ ਰਾਮ ਜੀ ਕੀ ਜੈ ਸਨਾਤਨ ਧਰਮ ਦੀ ਜਿੰਦਾਬਾਦ